ਅਰਦਾਸ ਕਰਨ ਤੇ ਕਰਾਉਣ ਜੋਗੇ ਜੇ ਹੈਗੇ ਹੋ ਤਾਂ ਕੱਲ ਤੋਂ ਅਰਦਾਸ ਕਰਿਓ, ਅਰਦਾਸ ਕਰਾਓ ਤੇ ਸੁਨੇਹਾ ਲਾਓ। 1 ਤੋਂ 7 ਨਵੰਬਰ ਦੇ ਵਿੱਚ ਜੋ ਦਿੱਲੀ ਦੇ ਵਿੱਚ 3000 ਤੋਂ ਉੱਤੇ ਸਿੰਘ ਸਿੰਘਣੀਆਂ ਸ਼ਹੀਦ ਹੋਏ ਆ, ਜਿਨ੍ਹਾਂ ਨੇ ਸਿੱਖ ਹੋਣ ਦਾ ਮੁੱਲ ਤਾਰਿਆ ਸੀ 41 ਸਾਲ ਪਹਿਲਾਂ, ਪਰ ਅੱਜ ਵੀ ਉਹ ਜੇ ਅੱਗ ਤੁਹਾਡੇ ਮਨ ਦੇ ਵਿੱਚ ਧੁਖਦੀ ਆ, ਉਹਨਾਂ ਦਾ ਦਰਦ ਮਨ ਦੇ ਵਿੱਚ ਹੈਗਾ, ਤਾਂ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਉਸ ਕਤਲੇਆਮ ਤੇ ਉਸ ਤੋਂ ਬਾਅਦ ਸਿੱਖਾਂ ਦੇ ਹੋਏ ਜੈਨੋਸਾਈਡ ਦਾ ਬਦਲਾ ਲੈਣ ਵਾਲੇ ਉਹ ਲੋਕ ਜਿਨ੍ਹਾਂ ਨੇ ਕਿ ਫਾਂਸੀਆਂ ਦੇ ਰੱਸੇ ਵੀ ਚੁੰਮੇ ਤੇ ਆਪਣੀਆਂ ਰੰਗੀਨ ਜਵਾਨੀਆਂ ਕੀ ਆ ਜੇਲ੍ਹਾਂ ਦੇ ਲੇਖੇ ਲਾਤੀਆਂ ਤੇ ਸਾਡੀ ਕੀ ਆ ਪੱਤ ਨੂੰ ਬਚਾਇਆ। ਸਾਡੀ ਅਣਖ ਖਾਤਰ ਅੱਜ ਵੀ ਕੀ ਆ ਜੇਲ੍ਹਾਂ ਦੇ ਵਿੱਚ ਕੀ ਆ ਆਪਣੀਆਂ ਢੂਈਆਂ ਰਗੜਾ ਰਹੇ ਆ ਤੇ ਅਸੀਂ ਟੌਰ ਨਾਲ ਆਪਣੇ ਘਰਾਂ ਦੇ ਵਿੱਚ ਪਏ ਆ। ਪਰ ਉਹਨਾਂ ਨਾਲ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਕੌਮੀ ਇਨਸਾਫ ਮੋਰਚੇ ਵੱਲੋਂ ਸੁਨੇਹਾ ਕਿ ਆਪਣੇ ਆਪਣੇ ਘਰਾਂ ਦੇ ਵਿੱਚ ਵੀ ਤੇ ਆਪਣੇ ਆਪਣੇ ਪਿੰਡ ਦੇ ਗੁਰੂ ਘਰਾਂ ਦੇ ਸਿੰਘ ਸਾਹਿਬਾਨਾਂ ਨੂੰ ਕੀ ਆ ਸੁਨੇਹਾ ਲਾਇਓ, ਜਿਹੜੇ ਗ੍ਰੰਥੀ ਸਿੰਘ ਹੈਗੇ ਆ, ਕਿ 1 ਤੋਂ ਲੈ ਕੇ 7 ਨਵੰਬਰ ਤੱਕ ਦਿੱਲੀ ਦੇ ਸ਼ਹੀਦਾਂ ਦੇ ਨਾਂ ਤੇ ਬੰਦੀ ਸਿੰਘ ਜਿਹੜੇ ਜੇਲ੍ਹਾਂ 'ਚ ਬੈਠੇ ਆ ਉਹਨਾਂ ਦੀ ਰਿਹਾਈ ਦੇ ਲਈ ਤੇ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਦੇ ਇਨਸਾਫ ਲਈ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਖਿਲਾਫ ਸਖਤ ਕਾਨੂੰਨ ਬਣਾਉਣ ਦੇ ਲਈ ਅਰਦਾਸ ਕਰਵਾਇਓ ਤੇ ਅਰਦਾਸ ਕਰਿਓ। ਜੇ ਆਪਣੇ ਘਰ ਅਰਦਾਸ ਕਰਨ ਜੋਗੇ ਜਾਂ ਆਪਣੇ ਗੁਰੂ ਘਰਾਂ 'ਚ ਅਰਦਾਸ ਕਰਾਉਣ ਜੋਗੇ ਵੀ ਹੈ ਨਹੀਂ, ਫਿਰ ਆਪਣੇ ਵਰਗਾ ਕ੍ਰਿਤਘਣ ਕੋਈ ਨਹੀਂ ਹੋਣਾ। ਤੇ ਕੱਲ ਨੂੰ ਲੁਧਿਆਣੇ ਦੇ ਨੇੜਲੇ ਜਿਹੜੇ ਸਾਥੀ ਆ ਸਕਦੇ ਆ, ਗੁਰੂ ਨਾਨਕ ਭਵਨ ਦੇ ਵਿੱਚ ਕੱਲ 1 ਨਵੰਬਰ ਨੂੰ, ਜਿਸ ਦਿਨ ਪੰਜਾਬ ਨੂੰ ਵਿਚਾਲੋਂ ਵੱਢਿਆ ਗਿਆ ਤੇ ਉਸੇ ਦਿਨ ਦਿੱਲੀ ਦੇ ਵਿੱਚ ਕੀ ਆ ਸਾਡਾ ਜੈਨੋਸਾਈਡ ਸ਼ੁਰੂ ਹੋਇਆ, ਉਸੇ ਦਾ ਧਿਆਨ ਧਰ ਕੇ ਤੇ ਪੰਜਾਬ ਦੀ ਚੜ੍ਹਦੀ ਕਲਾ ਦੇ ਲਈ ਅਰਦਾਸ ਕੀਤੀ ਜਾਣੀ ਆ। ਕੱਲ ਨੂੰ 10 ਵਜੇ ਗੁਰੂ ਨਾਨਕ ਭਵਨ ਡੀਸੀ ਦਫ਼ਤਰ ਦੇ ਕੋਲੇ, ਪੰਜਾਬੀ ਭਾਸ਼ਾ ਦੇ ਦਫ਼ਤਰ ਦੇ ਬਿਲਕੁਲ ਨਾਲ 10 ਵਜੇ ਲੁਧਿਆਣੇ ਦਫ਼ਤਰ ਦੇ ਵਿੱਚ ਵੱਧ ਤੋਂ ਵੱਧ ਭਰਾ ਪਹੁੰਚਿਓ ਤੇ ਡੁੱਬਦੇ ਪੰਜਾਬ ਨੂੰ ਠੁੰਮਣਾ ਦੇਣ ਦੇ ਲਈ ਨਕਸ਼ਾ ਵੀ ਘੜਨਾ, ਉਹਦਾ ਸੁਨੇਹਾ ਵੀ ਸਾਂਝਾ ਜ਼ਰੂਰ ਕਰ ਦਿਓ। ਅਰਦਾਸ ਕਰਨ ਤੇ ਕਰਾਉਣ ਜੋਗੇ ਜੇ ਹੈਗੇ ਹੋ ਤਾਂ ਕੱਲ ਤੋਂ ਅਰਦਾਸ ਕਰਿਓ, ਅਰਦਾਸ ਕਰਾਓ ਤੇ ਸੁਨੇਹਾ ਲਾਓ। 1 ਤੋਂ 7 ਨਵੰਬਰ ਦੇ ਵਿੱਚ ਜੋ ਦਿੱਲੀ ਦੇ ਵਿੱਚ 3000 ਤੋਂ ਉੱਤੇ ਸਿੰਘ ਸਿੰਘਣੀਆਂ ਸ਼ਹੀਦ ਹੋਏ ਆ, ਜਿਨ੍ਹਾਂ ਨੇ ਸਿੱਖ ਹੋਣ ਦਾ ਮੁੱਲ ਤਾਰਿਆ ਸੀ 41 ਸਾਲ ਪਹਿਲਾਂ, ਪਰ ਅੱਜ ਵੀ ਉਹ ਜੇ ਅੱਗ ਤੁਹਾਡੇ ਮਨ ਦੇ ਵਿੱਚ ਧੁਖਦੀ ਆ, ਉਹਨਾਂ ਦਾ ਦਰਦ ਮਨ ਦੇ ਵਿੱਚ ਹੈਗਾ, ਤਾਂ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਉਸ ਕਤਲੇਆਮ ਤੇ ਉਸ ਤੋਂ ਬਾਅਦ ਸਿੱਖਾਂ ਦੇ ਹੋਏ ਜੈਨੋਸਾਈਡ ਦਾ ਬਦਲਾ ਲੈਣ ਵਾਲੇ ਉਹ ਲੋਕ ਜਿਨ੍ਹਾਂ ਨੇ ਕਿ ਫਾਂਸੀਆਂ ਦੇ ਰੱਸੇ ਵੀ ਚੁੰਮੇ ਤੇ ਆਪਣੀਆਂ ਰੰਗੀਨ ਜਵਾਨੀਆਂ ਕੀ ਆ ਜੇਲ੍ਹਾਂ ਦੇ ਲੇਖੇ ਲਾਤੀਆਂ ਤੇ ਸਾਡੀ ਕੀ ਆ ਪੱਤ ਨੂੰ ਬਚਾਇਆ। ਸਾਡੀ ਅਣਖ ਖਾਤਰ ਅੱਜ ਵੀ ਕੀ ਆ ਜੇਲ੍ਹਾਂ ਦੇ ਵਿੱਚ ਕੀ ਆ ਆਪਣੀਆਂ ਢੂਈਆਂ ਰਗੜਾ ਰਹੇ ਆ ਤੇ ਅਸੀਂ ਟੌਰ ਨਾਲ ਆਪਣੇ ਘਰਾਂ ਦੇ ਵਿੱਚ ਪਏ ਆ। ਪਰ ਉਹਨਾਂ ਨਾਲ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਕੌਮੀ ਇਨਸਾਫ ਮੋਰਚੇ ਵੱਲੋਂ ਸੁਨੇਹਾ ਕਿ ਆਪਣੇ ਆਪਣੇ ਘਰਾਂ ਦੇ ਵਿੱਚ ਵੀ ਤੇ ਆਪਣੇ ਆਪਣੇ ਪਿੰਡ ਦੇ ਗੁਰੂ ਘਰਾਂ ਦੇ ਸਿੰਘ ਸਾਹਿਬਾਨਾਂ ਨੂੰ ਕੀ ਆ ਸੁਨੇਹਾ ਲਾਇਓ, ਜਿਹੜੇ ਗ੍ਰੰਥੀ ਸਿੰਘ ਹੈਗੇ ਆ, ਕਿ 1 ਤੋਂ ਲੈ ਕੇ 7 ਨਵੰਬਰ ਤੱਕ ਦਿੱਲੀ ਦੇ ਸ਼ਹੀਦਾਂ ਦੇ ਨਾਂ ਤੇ ਬੰਦੀ ਸਿੰਘ ਜਿਹੜੇ ਜੇਲ੍ਹਾਂ 'ਚ ਬੈਠੇ ਆ ਉਹਨਾਂ ਦੀ ਰਿਹਾਈ ਦੇ ਲਈ ਤੇ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਦੇ ਇਨਸਾਫ ਲਈ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਖਿਲਾਫ ਸਖਤ ਕਾਨੂੰਨ ਬਣਾਉਣ ਦੇ ਲਈ ਅਰਦਾਸ ਕਰਵਾਇਓ ਤੇ ਅਰਦਾਸ ਕਰਿਓ। ਜੇ ਆਪਣੇ ਘਰ ਅਰਦਾਸ ਕਰਨ ਜੋਗੇ ਜਾਂ ਆਪਣੇ ਗੁਰੂ ਘਰਾਂ 'ਚ ਅਰਦਾਸ ਕਰਾਉਣ ਜੋਗੇ ਵੀ ਹੈ ਨਹੀਂ, ਫਿਰ ਆਪਣੇ ਵਰਗਾ ਕ੍ਰਿਤਘਣ ਕੋਈ ਨਹੀਂ ਹੋਣਾ। ਤੇ ਕੱਲ ਨੂੰ ਲੁਧਿਆਣੇ ਦੇ ਨੇੜਲੇ ਜਿਹੜੇ ਸਾਥੀ ਆ ਸਕਦੇ ਆ, ਗੁਰੂ ਨਾਨਕ ਭਵਨ ਦੇ ਵਿੱਚ ਕੱਲ 1 ਨਵੰਬਰ ਨੂੰ, ਜਿਸ ਦਿਨ ਪੰਜਾਬ ਨੂੰ ਵਿਚਾਲੋਂ ਵੱਢਿਆ ਗਿਆ ਤੇ ਉਸੇ ਦਿਨ ਦਿੱਲੀ ਦੇ ਵਿੱਚ ਕੀ ਆ ਸਾਡਾ ਜੈਨੋਸਾਈਡ ਸ਼ੁਰੂ ਹੋਇਆ, ਉਸੇ ਦਾ ਧਿਆਨ ਧਰ ਕੇ ਤੇ ਪੰਜਾਬ ਦੀ ਚੜ੍ਹਦੀ ਕਲਾ ਦੇ ਲਈ ਅਰਦਾਸ ਕੀਤੀ ਜਾਣੀ ਆ। ਕੱਲ ਨੂੰ 10 ਵਜੇ ਗੁਰੂ ਨਾਨਕ ਭਵਨ ਡੀਸੀ ਦਫ਼ਤਰ ਦੇ ਕੋਲੇ, ਪੰਜਾਬੀ ਭਾਸ਼ਾ ਦੇ ਦਫ਼ਤਰ ਦੇ ਬਿਲਕੁਲ ਨਾਲ 10 ਵਜੇ ਲੁਧਿਆਣੇ ਦਫ਼ਤਰ ਦੇ ਵਿੱਚ ਵੱਧ ਤੋਂ ਵੱਧ ਭਰਾ ਪਹੁੰਚਿਓ ਤੇ ਡੁੱਬਦੇ ਪੰਜਾਬ ਨੂੰ ਠੁੰਮਣਾ ਦੇਣ ਦੇ ਲਈ ਨਕਸ਼ਾ ਵੀ ਘੜਨਾ, ਉਹਦਾ ਸੁਨੇਹਾ ਵੀ ਸਾਂਝਾ ਜ਼ਰੂਰ।